ਮੇਰਾ ਨਾਮ ਗਰਦੀਪ ਸਿੰਘ ਸਾਨੋਬ ਜਰਨੈਲ ਸਿੰਘ ਵਿਲੇਜ ਅਠਵਾਲ ਦਾਖਾਣਾ ਨਿਹੈਰਾ ਮਾਜਾ ਸਿੰਘ ਮੈਂ ਇੱਕ ਐਨ ਆਰ ਆਈ ਹਾਂ ਯੂ ਐਸ ਏ ਰਿਹਾ ਹਾਂ ਇਹ ਆਹੜੀ ਜਗ੍ਹਾ ਹੈ ਇਹ ਮੇਰੀ 40 ਸਾਲ ਤੋਂ ਮੇਰਾ ਕਬਜ਼ਾ ਹੈ ਇਹਦੇ ਵਿੱਚ ਆ ਮੈਂ ਮਕਾਨ ਬਣਾਇਆ ਹੈ ਇਹ ਮਕਾਨ ਮੇਰਾ ਆਲਮੋਸਟ ਆ ਨਵੇਂ ਮਕਾਨ ਨੂੰ ਮੈਨੂੰ 6-7 ਸਾਲ ਹੋਏ ਬਣਾਇਆ ਇਹਨੂੰ ਪੁਰਾਣਾ ਮਕਾਨ ਮੇਰਾ 30-40 ਸਾਲ ਤੋਂ ਬਣਿਆ ਹੈ ਮੈਨੂੰ ਮੇਰੇ ਪਿੰਡ ਦਾ ਸਰਪੰਚ ਮੰਗਲਜੀਤ ਸਿੰਘ ਧਮਕੀਆਂ ਦਿੰਦਾ ਜਾਨੋ ਮਾਰ ਲੀਆਂ ਮੇਰੀ ਜਾਨ ਤੇ ਮਾਲ ਦਾ ਜੁਮਿਆ ਰੇ ਹੋਊਗਾ ਜਿਹੜਾ ਗੇਟ ਮੈਂ ਗੇਟ ਬਣਾਉਣਾ ਆਂ ਮੈਨੂੰ ਗੇਟ ਬਣਾਉਣ ਨਹੀਂ ਦਿੰਦਾ ਜਾਂਦਾ ਮੈਂ ਤੈਨੂੰ ਗੇਟ ਨਹੀਂ ਬਣਾਉਣ ਦੇਣਾ ਜਦੋਂ ਵੀ ਗੇਟ ਬਣਾਉਂਦਾ ਉਸੇ ਵੇਲੇ ਪੁਲਿਸ ਆ ਜਾਂਦੀ ਆ ਕਿ ਗੇਟ ਕਿੱਥੇ ਬਣ ਰਿਹਾ ਕਿਹੜੀ ਜਿਹੀ ਮੰਝ ਮਾਰ ਰਿਹਾ ਹੈ ਗੇਟ ਮਾਰ ਲਿਆ ਮੇਰੀ ਜ਼ਮੀਨ ਮਾਲਕੀ ਚ ਜਿਹੜੀ ਮੇਰੇ ਮੇਰੇ ਪਿਓ ਦੀ ਮਾਲਕੀ ਆ ਮੈਂ ਉਹਦੇ ਚ ਘਰ ਬਣਾਇਆ ਹਾਂ ਹਾਂਜੀ ਉਹਦੇ ਵਿੱਚ ਮੇਰਾ ਗੇਟ ਮੈਂ ਬਣਾਉਂ ਰਿਹਾ ਮਾਂ ਉੱਥੇ ਆ ਕੇ ਤੇ ਮੈਨੂੰ ਤਿੰਨ ਚਾਰਾਂ ਪੁਲਿਸ ਲੈ ਆਂਦੀ ਆ ਉਸੇ ਵੇਲੇ ਇੱਕ ਮੈਨੂੰ ਮੈਨੂੰ ਡੱਕ ਦਿੰਦੇ ਆ ਕਿਉਂ ਡੱਕਦਾ ਕਾਰਨ ਕੀ ਕਹਿੰਦਾ ਇਹ ਆਂਦਾ ਮੇਰੀ ਮਰਜ਼ੀ ਸਾਡੀ ਸਰਕਾਰ ਆ ਮੈਂ ਤੈਨੂੰ ਕੰਮ ਨਹੀਂ ਕਰਦਾ ਨਾ ਮੈਂ ਧਾਲੀਵਾਲ ਸਾਹਿਬ ਮੰਤਰੀ ਨੂੰ ਬੇਨਤੀ ਕਰਦਾ ਹਾਂ ਮੈਂ ਵੀ ਇੱਕ ਐਨ ਆ ਰਹੀ ਹਾਂ ਧਾਲੀਵਾਲ ਸਾਹਿਬ ਆਪਣੇ ਸਰਪੰਚਾਂ ਨੂੰ ਸਮਝਾ ਕੇ ਰੱਖੋ ਇੰਨੀ ਅਤ ਨਾ ਕਰਾਓ ਇਹਨੂੰ ਇੰਨਾ ਪਰੇਸ਼ਾਨ ਕੀਤਾ ਵੀ ਮੇਰੇ ਬੱਚੇ ਮੇਰੀ ਵਾਈਫ ਸਾਰੇ ਜੂਆ ਸੇ ਵਿੱਚ ਪਰੇਸ਼ਾਨ ਹਨ ਜੇ ਮੈਂ ਕੱਲ ਨੂੰ ਕੋਈ ਸੂਸਾਈਡ ਕਰ ਲਈ ਜਾਂ ਕੁਛ ਮੈਂ ਕਰ ਲਿਆ ਪੁਲਿਸ ਤੇ ਇਹ ਸਰਪੰਚ ਜੋ ਮਿਆਰ ਹੋਊਗਾ ਇਹ ਗੇਟ ਤਿੰਨ ਤੋਂ ਚਾਰ ਵਾਰੀ ਢੱਕਿਆ ਗਿਆ ਹੈ ਹਾਂਜੀ ਇਹ ਤੁਹਾਡੀ ਜ਼ਮੀਨ ਤੁਹਾਡੀ ਮੇਰੀ ਜ਼ਮੀਨ ਮੇਰੀ ਪਿਓ ਦੀ ਮਾਲਕੀ ਉਹਦੇ ਵਿੱਚ ਮੇਰਾ ਘਰ ਆ ਸਰਪੰਚ ਦਾ ਕੀ ਲੈਣ ਦੇਣ ਹੈ ਤੇ ਜ਼ਮੀਨ ਦਾ ਸਰਪੰਚ ਦਾ ਲੈਣ ਦੇਣ ਕੁਝ ਨਹੀਂਗਾ ਉਹਨਾਂ ਦੀ ਮਾਲਕੀ ਜਿਹੜੀ ਆ ਉਹ ਆਪ ਮਗਰ ਪਈ ਆ ਇਧਰ ਪਈ ਆ ਉਹਦੇ ਵਿੱਚ ਇਹ ਘਰ ਵਿੱਚ ਮਲੇ ਦਾ ਕੋਈ ਲੈਣ ਦੇਣ ਨਹੀਂ ਆ ਤੁਸੀਂ ਕੀ ਮੰਗ ਕਰਦੇ ਹੋ ਮੈਂ ਮੰਗ ਇਹ ਮੈਂ ਇਨਸਾਫ ਮੰਗਦਾ ਹਾਂ ਮੈਨ ਮੈਨੂੰ ਮੇਰਾ ਗੇਟ ਲਾਇਆ ਜਾਵੇ ਮੇਰਾ ਨਾਮ ਜੀ ਮੰਗਲਜੀਤ ਸਿੰਘ ਠਵਾਲ ਸਰਪੰਚ ਵੀ ਠਵਾਲ ਕੀ ਤੁਹਾਡੇ ਉਹ ਇੱਕ ਐਨਆਰਆਈ ਤੁਹਾਡੇ ਨੂੰ ਬੁਲਾ ਰਿਹਾ ਮੇਰਾ ਗੇਟ ਨਹੀਂ ਲਾਉਂਦੇ ਕੀ ਮਸਲਾ ਸਾਰਾ ਉਹ ਜੀ ਸਾਡਾ ਚਾਚਾ ਲੱਗਦਾ ਸਰੀਕੇ ਚ ਔਰ ਉਹਦੀ ਕੋਠੀ ਦਾ ਗੇਟ ਨਹੀਂਗਾ ਉਹ ਉਹ ਕੋਠੀ ਤੇ ਉਹਨੇ ਕੋਠੀਆਂ ਦੋ ਬਣਾਈਆਂ ਨੇ ਤੀਜੀ ਜਿਹੜੀ ਪਹਿਲਾਂ ਸਾਂਝਾ ਥਾਂ ਸੀਗਾ ਉਹ ਭਰਾਵਾਂ ਦੀ ਵੰਡ ਹੋ ਚੁੱਕੀ ਉਹਨਾਂ ਦੀ ਜੀ ਉਹਨਾਂ ਦੀ ਆਪਣੇ ਭਰਾਵਾਂ ਦੀ ਵੰਡ ਕਰਕੇ ਆਪਣੀ ਜਿਹੜੀ ਜਗ੍ਹਾ ਆਪਣੇ ਭਰਾ ਨੂੰ ਦੇ ਚੁੱਕਾ ਜਿਹੜੀ ਦੂਸਰੀ ਜਗ੍ਹਾ ਵਾ ਉਹ ਆਣ ਕੇ ਇਹਨੇ ਕਬਜ਼ਾ ਕੀਤਾ ਵਾ ਸਾਂਝੀ ਜਗ੍ਹਾ ਨਾ ਕੋਈ ਤਕਸੀਮ ਨਾ ਕੋਈ ਗੱਲ ਨਾ ਕੋਈ ਬਾਤ ਸਾਡੀ 56 ਕਿਲੇ ਜ਼ਮੀਨ ਜਿਹੜੀ ਅੱਜ ਸਾਂਝਾ ਖਾਤਾ ਚੱਲ ਰਿਹਾ ਹੈ ਉਹਦੇ ਵਿੱਚ ਕਿਸੇ ਦਾ ਵੀ ਕੋਈ ਅਜੇ ਤਕਸੀਮ ਨਹੀਂ ਹੋਈ ਨਾ ਕਿਸੇ ਨੇ ਉੱਤੇ ਕਬਜ਼ਾ ਕੀਤਾ ਅਜੇ ਤੱਕ ਇੱਕ ਮਰਲੇ ਥਾਂ ਤੇ ਵੀ ਕਿਸੇ ਨੇ ਕਬਜ਼ਾ ਨਹੀਂ ਕੀਤਾ ਦੂਸਰੇ ਕਿਸੇ ਵੀ ਸਾਂਝੇ ਵਿਅਕਤੀ ਨੇ ਇਹਨੇ ਕੋਠੀ ਪਾਈ ਪਹਿਲੋਂ ਆਣ ਕੇ ਉੱਥੇ ਕਹਿੰਦਾ ਮੈਨੂੰ ਕੋਠੀ ਪਾਲਨ ਦੋ ਕੋਠੀ ਵੀ ਆਏ ਪਾਉਣ ਦਿੱਤੀ ਕੋਠੀ ਚਲੋ ਪਾਲਾ ਕੋਠੀ ਕੋਈ ਗੱਲ ਨਹੀਂ ਮੈਨੂੰ ਸ਼ੌਂਕ ਆ ਬਾਰ ਬਾਰ ਕੋਠੀ ਪਾਉਣੀ ਆ ਕਹਿੰਦਾ ਮੈਂ ਫਾਦਰ ਸਾਹਿਬ ਨੂੰ ਪੁੱਛਿਆ ਤੁਹਾਡੇ ਨੂੰ ਮੈਂ ਚਲੋ ਪੁੱਛਿਆ ਹੂਗਾ ਉਹ ਇਸ ਵੇਲੇ ਇਸ ਸੰਸਾਰ ਤੇ ਨਹੀਂ ਹੈ ਉਹ ਤੋਂ ਬਾਵਜੂਦ ਇਹਨੇ ਸਾਂਝੀ ਜਗ੍ਹਾ ਹੋਰ ਸਾਡੇ ਸਾਡੇ 17 ਕਨਾਲਾਂ ਜਗ੍ਹਾ ਜਿਹੜੀ ਹੈ ਫੋਰ ਸਾਂਝੀ ਹੈਗੀ ਇਹਨੇ ਉਹਨੂੰ ਉਹਨੂੰ ਵੜਨੀ ਚਾਲੂ ਕਰ ਦਿੱਤਾ ਉਹਦੇ ਉੱਤੇ ਮਿੱਟੀ ਪਾਉਣੀ ਜ਼ਬਰਦਸਤੀ ਕਰ ਦਿੱਤੀ ਚਾਲੂ ਸੋ ਹੁਣ ਇਹਨੂੰ ਉਹ ਜਿਹੜੀ ਇਹ ਚੀਜ਼ ਹੈ ਮੈਂ ਜਦੋਂ ਧੱਕੇਸ਼ਾਹੀ ਹੁੰਦੀ ਵੇਖ ਕੇ ਮੈਂ ਪੁਲਤ ਪ੍ਰਸ਼ਾਸਨ ਕੋ ਗਿਆ ਮੈਂ ਕਿਹਾ ਜਨਾਬ ਆ ਤੁਸੀਂ ਵੇਖ ਰਹੋ ਧੱਕਾ ਹੋੰਡਿਆ ਸਾਡੇ ਨਾਲ ਉੱਥੇ ਮੁਲਾਜ਼ਮ ਆਏ ਆ ਉਹਨਾਂ ਨੇ ਇਹਨਾਂ ਨੂੰ ਧੱਕੇਸ਼ਾਹੀ ਕਰਦਿਆਂ ਗੇਟ ਲਾ ਰਹੇ ਸੀਗੇ ਧੱਕੇ ਨਾਲ ਉਹ ਗਰਦੀਪ ਸਿੰਘ ਨਾਲ ਮਿਸਤਰੀ ਸੀਗੇ ਨਾਲ ਹੋਰ ਰਿਸ਼ਤੇਦਾਰ ਸੀਗੇ ਇਹਨਾਂ ਦੇ ਉਹ ਜਿਹੜੇ ਉਹਨਾਂ ਨੇ ਗੇਟ ਲਾਉਂਦਿਆਂ ਉਹਨਾਂ ਨੂੰ ਹਟਾਇਆ ਮੁਲਾਜ਼ਮਾਂ ਨੇ ਹਟਾ ਕੇ ਤੇ ਇਹਨਾਂ ਨੂੰ ਆਖਿਆ ਕਿ ਤੁਹਾਡੇ ਕੋ ਡਾਕੂਮੈਂਟ ਆਇਆ ਵਾ ਤੁਹਾਡੇ ਕੋ ਕੋਈ ਤਕਸੀਮ ਹੈ ਗਈ ਆ ਤੇ ਤੁਸੀਂ ਲੈ ਕੇ ਤੇ ਉਥੇ ਥਾਣੇ ਪਹੁੰਚੋ ਇਹ ਫਿਰ ਚੌਂਕੀ ਗਏ ਨੇ ਮੈਂ ਵੀ ਉਥੇ ਚੌਂਕੀ ਗਿਆ ਇਹਨਾਂ ਕੋ ਕੋਈ ਦਸਤਵੇਜ਼ ਨਹੀਂ ਲੱਭਾ ਨਾ ਇਹਨਾਂ ਕੋ ਕੋਈ ਤਕਸੀਮ ਨਾ ਕੋਈ ਗੱਲ ਨਾ ਕੋਈ ਬਾਤ ਉਹ ਸਰੇ ਸਰ ਨਜਾਇਜ਼ ਕਬਜ਼ਾ ਸੀਗਾ ਜਿਹੜਾ ਕਿ ਮੇਰੇ ਕੋ ਹੋ ਰਿਸ਼ਤੇਦਾਰਾਂ ਨੂੰ ਕਹਿ ਕੇ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ ਵੀ ਇਹ ਇਹ ਨੂੰ ਵੰਨ ਦਿੱਤਾ ਜਾਵੇ ਮੈਂ ਫਿਰ ਜਦੋਂ ਹਟਾਉਣ ਗਿਆ ਮੇਰੇ ਦੁਆਲੇ ਪਿਸਤੌਲ ਕੱਢ ਲਿਆ ਪਿਸਤੌਲ ਕੱਢ ਕੇ ਮੇਰੇ ਪਿੱਛੇ ਦੌੜਿਆ ਵਾ ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਵਾ ਕਿ ਇਹ ਦੀ ਉਹ ਵੀਡੀਓ ਇਹਦੇ ਹੀ ਕੈਮਰੇ ਚ ਕੈਦ ਨੇ ਉਹ ਕਢਵਾ ਕੇ ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਮੈਂ ਕਿ ਇਸ ਚੱਲ ਰਿਹਾ ਵਾ ਕੇਸ ਜਦੋਂ ਹੱਲ ਹੋ ਗਿਆ ਆਪਣੇ ਕੰਧਾਂ ਕੱਢਣ ਜੋ ਮਰਜ਼ੀ ਕਰਨ ਇਹ ਨਾ ਜ਼ਮੀਨ ਇਹਨਾਂ ਦੀ ਸਾਂਝੀ ਆ ਚਾਚਾ ਭਤੀਜਾ ਨੇ ਮੰਗਲਜੀਤ ਸਿੰਘ ਤੇ ਗੁਰਦੇਵ ਸਿੰਘ ਫਟਵਾਲਾਂ ਤੋਂ ਤੇ ਗੁਰਦੇਵ ਸਿੰਘ ਉਹ ਬਾਹਰੋਂ ਆਏ ਨੇ ਤੇ ਇਹਨਾਂ ਦੀ ਸਾਂਝੀ ਜ਼ਮੀਨ ਨੂੰ ਵੰਡ ਨੂੰ ਲੈ ਕੇ ਆ ਤੁਹਾਡੇ ਵੰਡਰਫ ਹੋਈਆਂ ਮਤਲਬ ਉਹਨਾਂ ਦੀ ਟੋਪਰ ਉਹਦੇ ਤੇ ਉਹ ਗੇਟ ਲਾ ਰਿਹਾ ਤੇ ਉਹ ਉਹਦੇ ਕਬਜ਼ੇ ਨੂੰ ਲੈ ਕੇ ਮਤਲਬ ਉਹਨਾਂ ਤੋਂ ਆਬਜੈਕਸ਼ਨ ਆ ਤੇ ਦੋਨੋਂ ਸਾਈਡਾਂ ਤੋਂ ਦਰਖਾਸਤਾਂ ਆਈਆਂ ਨੇ ਉਹ ਵੈਰੀਫਾਈ ਕੀਤਾ ਜਾ ਰਿਹਾ ਜੀ ਜਿਹੜਾ ਐਨ ਆਰ ਆਈ ਹੈਗਾ ਵਾ ਉਹ ਕਹਿ ਰਿਹਾ ਕਿ ਪੁਲਿਸ ਜੜੀਆ ਪੁਲਿਸ ਕੋਈ ਕੋਈ ਕਾਨੂੰਨ ਪੱਤਰ ਨਹੀਂ ਹੈਗਾ ਜਾਣ ਕੇ ਹਰਾਸਮੈਂਟ ਕਰਦੀ ਮਸੂਸਣ ਕਰਨ ਵੀ ਤਿਆਰ ਆਨ ਨੂੰ ਰੋਕ ਰੋਕ ਨਹੀਂ ਪੁਲਿਸ ਉਹਨਾਂ ਨੂੰ ਉਹਦੇ ਤੋਂ ਨਹੀਂ ਰੋਕ ਰਹੀ ਪੁਲਿਸ ਤੇ ਰੋਕਰੀ ਵੀ ਉੱਥੇ ਕੋਈ ਅਨਸਨਖਾ ਵੀ ਘਟਨਾ ਨਾ ਹੋਵੇ ਕੋਈ ਲੜਾਈ ਝਗੜਾ ਨਾ ਹੋਵੇ ਤਾਂ ਕਰਕੇ ਪੁਲਿਸ ਉਹਨਾਂ ਨੂੰ ਕਹਿ ਰਹੀ ਵੀ ਪਹਿਲਾਂ ਆਪਣਾ ਮਸਲਾ ਜਾਂ ਕੋਈ ਸਾਡੇ ਕੋਲ ਪੇਪਰ ਦਊ ਵੀ ਜੇ ਤੁਹਾਨੂੰ ਕੋਈ ਹੈ ਵਾ ਕੁਛ ਵੀ ਮੇਰਾ ਬਣਦਾ ਜਾਂ ਕਦਾ ਬਣਦਾ ਪਹਿਲਾਂ ਚਾਰ ਵਾਰੀ ਕੰਡਾ ਖੱਤੀਆਂ ਪਈਆਂ ਨੇ ਪੁਲਿਸ ਜਾਣ ਵਾ ਨਹੀਂ ਪਹਿਲਾਂ ਵੀ ਕਿਤੇ ਸਾਲ 2 ਸਾਲ ਪਹਿਲਾਂ ਹੋਈ ਆ ਦੋ ਸਾਈਡਾਂ ਤੇ ਉਹਨੇ ਕੰਡਾ ਕਰ ਲਈਆਂ ਉਦੋਂ ਗੇਟ ਵੀ ਰੁਕ ਗਿਆ ਇੱਕ ਸਾਈਡ ਤੇ ਕੰਡਾ ਵੀ ਹੈ ਨਹੀਂ ਆ ਉਦੋਂ ਵੀ ਇਹੀ ਮਸਲਾ ਕਿਤੇ ਉੱਠਿਆ ਸੀ ਤੇ ਉਦੋਂ ਕੰਮ ਰੁਕ ਗਿਆ ਹੁਣ ਕਿੰਨੇ ਸਾਲ ਕੇ ਬਾਅਦ ਬਾਹਰੋਂ ਆਇਆ ਤੇ ਹੁਣ ਇਹਨਾਂ ਨੂੰ ਆ ਵੀ ਮਸਲਾ ਠੰਡਾ ਹੋ ਗਿਆ ਤੇ ਜੇ ਨਾਲ ਕੋਈ ਕੁਛ ਤੇ ਅੰਡਰ ਹੈਗਾ ਰੋਲਾਂ ਪੁਲਿਸ ਮੈਨੂੰ ਕਿਵੇਂ ਰੋਕ ਸਕਦੀ ਕੰਮ ਤੋਂ ਇਹ ਪੁਲਿਸ ਕੰਮ ਕਰਦਾ ਵੀ ਪੁਲਿਸ ਕਹਿੰਦੀ ਵੀ ਉੱਥੇ ਲੜ ਤੇ ਸਾਨੂੰ ਦੋਨਾਂ ਸਾਈਡਾਂ ਤੋਂ ਆਬਜੈਕਸ਼ਨ ਆਇਆ ਸਰਪੰਚ ਜਿਹੜਾ ਮੰਗਲਜੀਤ ਆ ਉਹਦੇ ਵੱਲੋਂ ਆਈ ਆ ਵੀ ਇਹ ਸਾਨੂੰ ਰਿਵਾਲਵਰ ਲੈ ਕੇ ਵੀ ਪਿਆ ਬਟ ਉਹ ਵੈਰੀਫਾਈ ਕੀਤਾ ਜਾ ਰਿਹਾ ਜੇ ਕੋਈ ਪੁਕਤਾ ਮਤਲਬ ਸਬੂਤ ਨਹੀਂ ਮਿਲੇ ਤੁਹਾਡੇ ਧਿਆਨ ਵਿੱਚ ਇਹ ਨਹੀਂ ਗੱਲ ਆਈ ਆ ਵੀ ਉਹ ਕਹਿੰਦਾ ਮੈਂ ਸੂਸਣ ਕਰਨਾ ਜੇ ਮੈਂ ਮਰ ਜਾਵਾਂ ਮੈਂ ਹਰਜ ਮੱਝ ਹੁੰਦਾ ਤਾਂ ਜ਼ਿੰਮੇਵਾਰ ਨਹੀਂ ਮੇਰੇ ਇਦਾਂ ਦਾ ਕੋਈ ਨਹੀਂ ਧਿਆਨ ਚ ਆਇਆ ਜੀ ਕੰਪਲੇਟ ਗੁਜਰਾ ਬੰਦਾ ਨਹੀਂ ਕਰਦਾ ਕੋਈ ਉਸ ਤੋਂ ਇਹਨਾਂ ਤੋਂ ਪਹਿਲਾਂ ਮੰਗਲਜੀਤ ਵੱਲੋਂ ਕੰਪਲੇਂਟ ਆਈ ਉਸ ਤੋਂ ਬਾਅਦ ਇਹਨਾਂ ਨੇ ਕੰਪਲੇਂਟ ਦਿੱਤੀ ਆ ਕੇ ਉਹ ਕਹਿੰਦਾ ਜੇਲ ਦੂਜੀ ਪਾਰਟੀ ਨੂੰ ਕੋਈ ਸਟੇ ਆਰਡਰ ਹੈਗਾ ਜਾਂ ਉਹ ਤੋਂ ਘੱਟ ਪਾੜ ਜਾ ਦਿਖਾਉਣ ਜਿਹੜਾ ਵੀ ਮੇਰਾ ਤੁਸੀਂ ਵੈਰੀਫਾਈ ਕਰ ਰਹੇ ਹੋ ਜੀ ਉਹੀ ਚੀਜ਼ ਵੈਰੀਫਾਈ ਕਰ ਰਹੇ ਹੋ ਉਹ ਨੰਬਰ ਜਿਹੜਾ ਸਾਝੇ ਪੁੱਛੇ ਮੰਗਲਜੀਤ ਦਾ ਟੱਪਾ ਦਾ ਕਬਜ਼ਾ ਆ ਗਿਆ ਮੇਰਾ ਕਬਜ਼ਾ ਬਿਲਕੁਲ ਤੇ ਪੁਲਿਸ ਜਾਣ ਵਰੀ ਮੈਨੂੰ ਹਰਾਸ ਕਰੀਦਾ ਇਹ ਕਹਿਣਾਗੇ ਨਹੀਂ ਕਬਜ਼ਾ ਹਜੇ ਐਸੇ ਕਬਜ਼ੇ ਦਾ ਹੀ ਰੌਲਾ ਆ ਕਬਜ਼ਾ ਹੈ ਨਹੀਂ ਕਬਜ਼ੇ ਦਾ ਰੌਲਾ ਹੈ ਦੋ ਤਰਫ ਨੂੰ ਕਦਮ ਲਾਇਆ ਗਿਆ ਇਹ ਇੱਕ ਦੋ ਦਿਨ ਦੇ ਵਿੱਚ ਵੈਰੀਫਾਈ ਹੋ ਜਾਣਾ ਜੀ ਕਰਦੇ ਪ